ਸਮਾਜ ਵਿੱਚ ਜੋ ਰਿਸ਼ਤਿਆਂ ਦੀ ਕਦਰ ਸੀ, ਜੋ ਮਾਂ-ਬਾਪ ਦੀ ਰਿਸਪੈਕਟ ਸੀ, ਜੋ ਜੀਵਨ ਜਿਉਣਾ ਸੀ, ਉਹ ਹੌਲੀ ਹੌਲੀ ਅਸੀਂ ਆਪਣੇ ਸਮਾਜ ਵਿੱਚੋਂ ਪਾਸੇ ਕਰਦੇ ਗਏ। ਉਹ ਵਾਪਸ ਲੈ ਕੇ ਆਉਣ ਦੀ ਲੋੜ ਹੈ। ਜੇ ਅੱਜ ਸਾਡੇ ਕੋਲ ਇੱਦਾਂ ਦੇ ਬਜ਼ੁਰਗ ਹੋਣ, ਮਾਤਾ ਕਪੂਰ ਕੌਰ ਜੀ ਦੀ ਇੱਕ ਸੌ ਛੇ ਸਾਲ ਏਜ, ਇਹ ਬੜੀ ਵੱਡੀ ਗੱਲ ਹੈ। ਅੱਜ ਤਾਂ ਤੁਸੀਂ ਵੇਖੋ ਥੋੜ੍ਹੀ ਥੋੜ੍ਹੀ ਉਮਰ ਦੇ ਵਿੱਚ ਹੀ ਨਸ਼ਿਆਂ ਨੇ ਸਮਾਜ ਨੂੰ ਗੰਧਲਾ ਕਰਕੇ ਰੱਖ ਦਿੱਤਾ। ਕਿਵੇਂ ਅੱਜ ਸਾਡੇ ਘਰਾਂ 'ਚ ਨਸ਼ਿਆਂ ਦਾ ਦੌਰ, ਇਹਦਾ ਮਤਲਬ ਐਡੀ ਲੰਬੀ ਉਮਰ ਭੋਗਣਾ, ਨਰੋਈ ਕਾਇਆ, ਤੰਦਰੁਸਤ। ਜਿਵੇਂ ਬਜ਼ੁਰਗਾਂ ਨੇ ਦੱਸਿਆ ਕਿ ਮਾਤਾ ਜੀ ਛੇਤੀ ਕਿਤਿਆਂ ਕੋਈ ਦਵਾਈ ਨਹੀਂ ਸੀ ਲੈਂਦੀ, ਬੜੀ ਵੱਡੀ ਗੱਲ ਸੀ। ਕਿੱਦਾਂ ਦਾ ਅੰਦਰ ਸਿਸਟਮ ਤਿਆਰ ਹੋਏਗਾ, ਕਿੱਦਾਂ ਦੀ ਬਾਡੀ ਅੰਦਰੋਂ ਨਰੋਈ ਹੋਏਗੀ ਕਿ ਉਹ ਦਵਾਈ ਲੈਣ ਨੂੰ ਵੀ ਤਿਆਰ ਨਹੀਂ। ਅੱਜ ਵੀਹ ਤੀਹ ਸਾਲ ਦੀ ਉਮਰ ਤੱਕ ਜਾਂਦਿਆਂ ਕਈ ਕਈ ਦਵਾਈਆਂ ਬੰਦਾ ਨਾਲ ਚੱਕੀ ਫਿਰਦਾ, ਕਿਤੇ ਜਾਂਦਾ ਕੱਪੜੇ ਬਾਅਦ ਵਿੱਚ ਪਾਉਂਦਾ। ਚਾਰ ਦਿਨ ਆਪਣੇ ਘਰੋਂ ਬਾਹਰ ਕਿਤੇ ਜਾਣਾ ਹੋਵੇ, ਕੱਪੜੇ ਘੱਟ ਹੁੰਦੇ ਨੇ ਤੇ ਦਵਾਈਆਂ ਦਾ ਡੱਬਾ ਜ਼ਿਆਦਾ ਹੁੰਦਾ। ਕਿਤੇ ਵਿਦੇਸ਼ ਜਾਣਾ ਹੋਵੇ ਤਾਂ ਨਾਲ ਦਵਾਈਆਂ ਚੱਕੀ ਫਿਰਦਾ। ਤੇ ਅੰਦਾਜ਼ਾ ਲਾ ਕੇ ਵੇਖੋ, ਨਰੋਈ ਕਾਇਆ ਦਾ ਸਭ ਤੋਂ ਵੱਡਾ ਕੀ ਸਾਧਨ ਹੈ? ਆਪਣੇ ਮਨ ਨੂੰ ਚੜ੍ਹਦੀ ਕਲਾ ਵਿੱਚ ਰੱਖੋ। ਜਦੋਂ ਅਸੀਂ ਆਪਣੇ ਸਤਿਗੁਰ ਦੀ ਬਾਣੀ, ਪੁਰਾਣਾ ਸਮਾਂ ਸੀ, ਉਦੋਂ ਸਾਧਨ ਭਾਵੇਂ ਘੱਟ ਸੀ, ਪਰ ਲੋਕ ਟਾਈਮ ਨਾਲ ਸੌਂਦੇ ਸੀ, ਸਵੇਰੇ ਵਕਤ ਸਿਰ ਉੱਠਦੇ ਸੀ। ਬਜ਼ੁਰਗਾਂ ਨੂੰ ਪਤਾ ਹੈ, ਟਾਈਮ ਨਾਲ ਘਰ 'ਚ ਸੌਣਾ, ਸਵੇਰੇ ਟਾਈਮ ਨਾਲ ਸਵੇਰੇ ਉੱਠ ਕੇ ਆਪਣੇ ਖੇਤਾਂ ਚਲੇ ਜਾਣਾ, ਕੰਮ ਕਰਨਾ। ਪਿੰਡ ਦੇ ਗ੍ਰੰਥੀ ਨਾਲੋਂ ਪਹਿਲਾਂ ਪਿੰਡ ਦੇ ਬਜ਼ੁਰਗ ਹਲ ਵਾਹੁਣ ਵਾਲੇ ਖੇਤਾਂ 'ਚ ਪਹੁੰਚ ਜਾਂਦੇ ਸੀ। ਜੇ ਉਹਨਾਂ ਨੇ ਜ਼ਿੰਦਗੀ 'ਚ ਮਿਹਨਤਾਂ ਕੀਤੀਆਂ, ਮੁਸ਼ੱਕਤਾਂ ਕੀਤੀਆਂ, ਮੈਂ ਬੇਨਤੀ ਕਰਨੀ ਚਾਹੁੰਦਾ, ਇਹ ਪੀੜ੍ਹੀ ਹੈ ਸਾਡੇ ਕੋਲ ਇੱਕ, ਜਿਨ੍ਹਾਂ ਨੇ ਕੱਚੇ ਘਰ ਵੇਖੇ, ਜਿਨ੍ਹਾਂ ਨੇ ਫਲੇ ਗਾਹੁੰਦਿਆਂ ਵੇਖਿਆ, ਜਿਨ੍ਹਾਂ ਨੇ ਅੱਤ ਦੀ ਗਰੀਬੀ ਵੇਖੀ, ਤੇ ਅੱਜ ਉਹਨਾਂ ਨੇ ਆਪਣੇ ਸਾਹਮਣੇ ਸਾਹਮਣੇ ਪੱਕੇ ਘਰ ਵੇਖ ਲਏ, ਆਪਣੇ ਸਾਹਮਣੇ ਪੁੱਤਾਂ ਧੀਆਂ ਨੂੰ ਤਰੱਕੀ ਕਰਦਿਆਂ ਵੇਖਿਆ। ਤੇ ਜੇ ਸਾਡੇ ਘਰ ਕਿਸੇ ਦੇ ਘਰ ਵੀ ਕੋਈ ਬਜ਼ੁਰਗ ਹੈ, ਕੋਈ ਮਾਂ ਹੈ, ਤੇ ਸਾਡਾ ਫਰਜ਼ ਬਣਦਾ ਉਹਨਾਂ ਦੀ ਰਿਸਪੈਕਟ ਕਰੋ, ਉਹਨਾਂ ਦੀ ਇੱਜ਼ਤ ਕਰੋ। ਉਹਨਾਂ ਦੀ ਜਿੰਨੀ ਵੀ ਇੱਜ਼ਤ ਕਰੋਗੇ, ਜਿੰਨਾ ਉਹਨਾਂ ਦਾ ਮਾਣ ਸਨਮਾਨ ਖਿਆਲ ਰੱਖੋਗੇ, ਅਸਲ 'ਚ ਸਾਡੇ ਭਗਵਾਨ ਰੱਬ ਉਹ ਨੇ ਜਿਨ੍ਹਾਂ ਨੇ ਸਾਨੂੰ ਪੈਦਾ ਕੀਤਾ, ਜਿਨ੍ਹਾਂ ਸਾਨੂੰ ਵੱਡਿਆ ਕੀਤਾ। ਗੁਰੂ ਰਾਮਦਾਸ ਮਹਾਰਾਜ ਜੀ ਦਾ ਵਾਕ ਹੈ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਇਹ ਗੱਲ ਕਿਸੇ ਹੋਰ ਨੇ ਨਹੀਂ ਸਮਝਾਉਣੀ, ਇਹ ਗੁਰੂ ਸਾਹਿਬ ਜੀ ਸਮਝਾ ਸਕਦੇ ਆ ਵੀ ਭਾਈ ਆਪਣੇ ਪਿਓ ਨਾਲ ਕਿਉਂ ਝਗੜਦਾ ਹੈ? ਜਿਸ ਪਿਓ ਦਾ ਪੈਦਾ ਕੀਤਾ ਹੋਇਆ ਤੂੰ ਵੱਡਾ ਹੈ, ਜਿਸ ਪਿਓ ਨੇ ਤੈਨੂੰ ਦੁਨੀਆ ਵਿਖਾਈ, ਜਿਸ ਪਿਓ ਨੇ ਤੇਰੇ ਖਾਣ ਪਾਣ, ਰਹਿਣ ਸਹਿਣ, ਇਹ ਸਭ ਚੀਜ਼ਾਂ ਤੇਰੇ ਲਈ ਮੁਹੱਈਆ ਕਰਾਈਆਂ, ਉਹਦੇ ਨਾਲ ਝਗੜਨਾ। ਇੱਦਾਂ ਹੀ ਮਾਂ ਬਾਰੇ ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਸੁਤ ਅਪਰਾਧ ਕਰਤ ਹੈ ਜੇਤੇ। ਬੱਚਾ ਆਪਣੀ ਜ਼ਿੰਦਗੀ 'ਚ ਕਿੰਨੀਆਂ ਗਲਤੀਆਂ ਕਰਦਾ ਜੀ, ਪਰ ਮਾਂ ਦਾ ਦਿਲ ਵੇਖੋ, ਜਨਨੀ ਚੀਤ ਨਾ ਰਾਕਸ ਤੇਤੇ। ਕਈ ਵਾਰੀ ਨਾ ਮਾਂ ਤੇ ਮਾਂ ਦੇ ਨਾਲ ਬੱਚਾ ਲੜ ਪੈਂਦਾ। ਐਸੇ ਐਸੇ ਬੱਚੇ ਵੀ ਹੈਗੇ ਆ, ਹੱਥ ਵੀ ਚੱਕਣ ਤੱਕ ਜਾਂਦੇ ਆਪਣੀਆਂ ਮਾਵਾਂ ਤੇ। ਮਾਂ ਦੇ ਮੂੰਹ ਚੋਂ ਕਿਤੇ ਗੁੱਸੇ 'ਚ ਸ਼ਬਦ ਵੀ ਨਿਕਲ ਜਾਏ ਨਾ ਵੀ ਇਹਦੇ ਨਾਲੋਂ ਤੂੰ ਜੰਮਦਾ ਹੀ ਨਾ, ਤੂੰ ਦੁਨੀਆ ਤੇ ਆਉਂਦਾ ਹੀ ਨਾ, ਜਾਂ ਜੰਮਦਾ ਹੀ ਮਰ ਜਾਂਦਾ। ਇਹ ਸ਼ਬਦ ਬੋਲਣ ਤੋਂ ਬਾਅਦ ਨਾ ਮਾਂ ਪਰਾਂ ਜਾ ਕੇ ਪਤਾ ਕੀ ਆਂਦੀ ਆ? ਕਹਿੰਦੀ ਰੱਬਾ ਗੁੱਸੇ 'ਚ ਕਹਿ ਬੈਠੀ ਆ, ਕਿਤੇ ਇਦਾਂ ਕਰ ਨਾ ਦਈ। ਮਾਂ ਦਾ ਦਿਲ ਵੇਖੋ, ਅਤਿਆਚਾਰ ਸਹਿ ਕੇ ਵੀ ਆਪਣੇ ਮੂੰਹ ਦੇ ਵਿੱਚੋਂ ਆਪਣੇ ਪੁੱਤ ਪ੍ਰਤੀ ਕੌੜਾ ਸ਼ਬਦ ਨਹੀਂ ਬੋਲਦੀ। ਸੁਤ ਅਪਰਾਧ ਕਰਤ ਹੈ ਜੇਤੇ। ਬੱਚਾ ਜਿੰਨੀਆਂ ਮਰਜ਼ੀ ਗਲਤੀਆਂ ਕਰੇ, ਪਰ ਭਗਤ ਕਬੀਰ ਜੀ ਕਹਿੰਦੇ ਜਨਨੀ ਚੀਤ ਨਾ ਰਾਕਸ ਤੇਤੇ, ਰਾਮ ਮਈਆ ਹਉ ਬਾਰਕ ਤੇਰਾ। ਇਦਾਂ ਹੀ ਕਿਹਾ, ਹੇ ਰੱਬ ਜੀ ਤੁਸੀਂ ਮਾਂ ਬਣਾਈ। ਜਿਵੇਂ ਆਪਾਂ ਗੱਲ ਕਰ ਰਹੇ ਸੀ ਨਾ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਰਮੇਸ਼ਰ ਦੀ ਵਿਆਖਿਆ ਕੀ ਕੀਤੀ ਗਈ ਹੈ, ਉਹ ਸਰਬ ਵਿਆਪਕ ਹੈ। ਮਾਂ ਦਾ ਰੂਪ, ਪਿਤਾ ਦਾ ਰੂਪ, ਭੈਣ ਦਾ ਰੂਪ, ਭਰਾਵਾਂ ਦਾ ਰੂਪ, ਇਹ ਪਰਮੇਸ਼ਰ ਦਾ ਰੂਪ ਹੈ। ਜਿਵੇਂ ਇੱਕੋ ਲੱਕੜ ਹੁੰਦੀ ਹੈ, ਉਹਦੇ ਰੂਪ ਕਈ ਹੁੰਦੇ ਨੇ। ਧਰਤੀ ਦੇ ਵਿੱਚੋਂ ਇੱਕ ਦਰਖਤ ਉੱਗਦਾ ਹੈ, ਉਹਦੀ ਲੱਕੜ ਕੱਟੀ ਜਾਂਦੀ ਹੈ, ਉਹਦਾ ਹੀ ਦਰਵਾਜ਼ਾ ਬਣਦਾ ਹੈ, ਉਹਦੀਆਂ ਹੀ ਖਿੜਕੀਆਂ ਬਣਦੀਆਂ ਨੇ, ਉਹਦੇ ਹੀ ਕੁਰਸੀ ਟੇਬਲ ਬਣਦਾ ਹੈ। ਅੱਛਾ, ਲੱਕੜ ਇੱਕ ਹੈ, ਅੱਜ ਨਾਂ ਕਿੰਨੇ ਨੇ ਉਹਦੇ? ਕੋਈ ਆਂਦਾ ਜੀ ਦਰਵਾਜ਼ਾ ਬੰਦ ਕਰ ਦਿਓ, ਕੋਈ ਆਂਦਾ ਜੀ ਖਿੜਕੀ ਬੰਦ ਕਰ ਦਿਓ, ਕੋਈ ਆਂਦਾ ਜੀ ਉਹ ਕੁਰਸੀ ਫੜ ਕੇ ਲਿਆਇਓ। ਹੁਣ ਉਹ ਨਾਂ ਕਿੱਦਾਂ ਬਣੇ? ਇੱਕੇ ਲੱਕੜ ਦੇ ਬਣਾਉਣ ਵਾਲੇ ਕਾਰੀਗਰ ਨੇ ਉਹਦੇ ਵਿੱਚੋਂ ਕੁਰਸੀ ਬਣਾਤੀ, ਟੇਬਲ ਬਣਾਤਾ, ਦਰਵਾਜ਼ਾ ਬਣਾਤਾ। ਜਿਵੇਂ ਦੁੱਧ ਇੱਕੋ ਹੀ ਹੈ, ਇੱਕੇ ਦੁੱਧ ਦਾ ਪਨੀਰ ਬਣ ਗਿਆ, ਉਸੇ ਦੁੱਧ ਦਾ ਖੋਆ ਬਣ ਗਿਆ, ਉਸੇ ਦੁੱਧ ਦਾ ਦਹੀਂ ਬਣ ਗਿਆ, ਉਸੇ ਦੁੱਧ ਦੀ ਲੱਸੀ ਬਣ ਗਈ। ਹੁਣ ਕਿਸੇ ਦਾ ਲੱਸੀ ਪੀਣ ਨੂੰ ਜੀ ਕਰਦਾ, ਕਿਸੇ ਦਾ ਦਹੀਂ ਖਾਣ ਨੂੰ ਨਹੀਂ ਜੀ ਕਰਦਾ। ਕਿ ਕੋਈ ਆਂਦਾ ਮੈਂ ਜੀ ਦੁੱਧ ਪੀ ਲੈਂਦਾ, ਕੋਈ ਆਂਦਾ ਜੀ ਮੈਨੂੰ ਮੱਖਣ ਚੰਗਾ ਨਹੀਂ ਲੱਗਦਾ, ਪਰ ਹੈ ਤੇ ਧੁਰਾ ਤੇ ਇੱਕ ਹੀ ਹੈ ਨਾ। ਇੱਕੇ ਦੁੱਧ ਦੇ ਕਿੰਨੇ ਰੂਪ। ਇੱਦਾਂ ਹੀ ਪਰਮੇਸ਼ਰ ਹੈ, ਅਕਾਲ ਪੁਰਖ ਹੈ, ਉਹਦੇ ਰੂਪ ਵੇਖੋ ਕਿੰਨੇ ਨੇ। ਇਸੇ ਗੱਲ ਨੂੰ ਭਗਤ ਕਬੀਰ ਜੀ ਨੇ ਆਖਿਆ ਸੀ, ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ ਹਾਰੇ। ਇੱਕੇ ਮਿੱਟੀ ਨੂੰ ਉਸ ਮਾਲਕ ਨੇ ਕਿਵੇਂ ਬਣਾਇਆ? ਜਿਵੇਂ ਇੱਕ ਘੁਮਿਆਰ ਇੱਕੇ ਮਿੱਟੀ ਦੇ ਕਿੰਨੇ ਬਰਤਨ ਬਣਾ ਦਿੰਦਾ, ਘੜਾ ਬਣਾਉਂਦਾ ਹੈ, ਛਕਾਲਾ ਬਣਾ ਦਿੰਦਾ ਹੈ, ਕਾੜਨਾ ਬਣਾਉਂਦਾ ਹੈ, ਇੱਕੇ ਮਿੱਟੀ ਚੋਂ ਕਿੰਨੇ ਬਰਤਨ ਬਣਾ ਦਿੰਦਾ ਹੈ। ਇੱਦਾਂ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਨੇ ਅਨੇਕਾਂ ਰੂਪਾਂ ਵਿੱਚ ਕਾਇਨਾਤ ਦੁਨੀਆ ਨੂੰ ਸਾਜਿਆ ਹੋਇਆ ਹੈ। ਤੋ ਇਸ ਕਰਕੇ ਸਾਧ ਸੰਗਤ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਇਸ ਫਿਲਾਸਫੀ ਨੂੰ ਸਮਝ ਕੇ, ਜੇ ਘਰ 'ਚ ਮਾਂ ਹੈ, ਉਹਦੀ ਇੱਜ਼ਤ ਕਰਨੀ ਹੈ। ਜੇ ਘਰ 'ਚ ਪਿਤਾ ਹੈ, ਦਾਦਾ ਜੀ ਨੇ, ਦਾਦੀ ਜੀ ਨੇ, ਉਹਨਾਂ ਦੀ ਇੱਜ਼ਤ ਕਰਨੀ ਹੈ, ਉਹਨਾਂ ਦੇ ਕੋਲ ਬੈਠਣਾ ਹੈ, ਗੱਲਾਂ ਬਾਤਾਂ ਕਰਨੀ। ਜਿਹੜੀ ਅਸੀਸ ਸਾਨੂੰ ਆਪਣੇ ਵੱਡ ਵਡੇਰਿਆਂ ਤੋਂ ਮਿਲਣੀ ਹੈ, ਉਹ ਤੁਹਾਨੂੰ ਬਾਹਰੋਂ ਕਿਤੋਂ ਨਹੀਂ ਪ੍ਰਾਪਤ ਹੋ ਸਕਦੀ। ਇਹ ਗੱਲ ਸਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ। ਤੋ ਇਸ ਕਰਕੇ ਸਾਧ ਸੰਗਤ ਜੀ, ਆਪਣੀ ਜ਼ਿੰਦਗੀ 'ਚ ਟਾਰਗੇਟ ਮਿਥਣਾ। ਜਦੋਂ ਗੁਰੂ ਨਾਨਕ ਸਾਹਿਬ ਗਏ, ਉਹਨਾਂ ਨੂੰ ਸਮਝਾਉਂਦੇ ਨੇ, ਭਲਿਓ, ਮਰਨ ਤੋਂ ਬਾਅਦ ਆਪਣੇ ਮਰ ਗਏ ਪਿੱਤਰਾਂ ਦੇ ਨਿਮਿਤ ਮਗਰੋਂ ਆਹ ਜਿਹੜਾ ਤੁਸੀਂ ਪਾਣੀ ਭੇਜਣ ਦਾ ਨਾਟਕ ਕਰਦੇ ਹੋ, ਦਾਲਾਂ ਸਬਜ਼ੀਆਂ ਦਾ ਨਾਟਕ ਕਰਦੇ ਹੋ, ਇਹ ਪਖੰਡ ਛੱਡੋ। ਆਹ ਲੁਧਿਆਣੇ ਅਸੀਂ ਕਈ ਵਾਰੀ ਵੇਖਦੇ ਹਾਂ, ਕਈ ਵਾਰੀ ਕਿਸੇ ਦਾ ਸੰਸਕਾਰ ਹੋਵੇ ਨਾ, ਅਜੇ ਆਪਣੇ ਸਿੱਖਾਂ 'ਚ ਰੀਤੀ ਰਿਵਾਜ ਘੱਟ ਹੈ, ਪਰ ਹੌਲੀ ਹੌਲੀ ਕਰਨ ਲੱਗ ਪਏ। ਕਈ ਫਰੂਟ ਰੱਖ ਕੇ ਆਉਂਦੇ ਉੱਥੇ ਮੜੀਆਂ ਦੇ ਵਿੱਚ ਨਾ, ਕਈ ਫਰੂਟ ਰੱਖ ਆਉਂਦੇ ਆ, ਕਈ ਥਾਲਾਂ ਦੇ ਉੱਤੇ ਕਈ ਕਈ ਸਮੱਗਰੀਆਂ ਪੱਤਲਾਂ ਉੱਤੇ ਰੱਖ ਆਉਂਦੇ ਆ। ਫਰੂਟ ਦੇਣਾ ਤੇ ਜਿਉਂਦੇ ਨੂੰ ਦਿਓ। ਜਦੋਂ ਮਾਂ-ਬਾਪ ਜਿਉਂਦੇ ਆ ਨਾ, ਆਪਣੇ ਹੱਥੀਂ ਫਰੂਟ ਕੱਟ ਕੇ ਦਿਓ ਜੋ ਉਹਨਾਂ ਦਾ ਖਾਣ ਨੂੰ ਦਿਲ ਕਰਦਾ। ਮਗਰੋਂ ਪਖੰਡ ਨਾ ਕਰੋ। ਬਾਣੀ ਕਹਿੰਦੀ ਜੀਵਤ ਪਿੱਤਰ ਨਾ ਮਾਨੈ ਕੋ, ਜਿਉਂਦੇ ਤੇ ਪਿੱਤਰ ਨੂੰ ਮੰਨਿਆ ਨਹੀਂ। ਜੇ ਦਲੀਆ ਖਾਣ ਨੂੰ ਜੀ ਕਰਦਾ ਸੀ, ਦਲੀਆ ਬਣਾ ਕੇ ਦਿਓ। ਜੇ ਖਿਚੜੀ ਬਣਾ ਦਿਲ ਕਰਦਾ ਸੀ, ਖਿਚੜੀ ਬਣਾ ਕੇ ਦਿਓ, ਜੋ ਦਿਲ ਕਰਦਾ। ਇੱਕ ਬੇਨਤੀ ਹੋਰ ਕਰਨੀ ਚਾਹੁੰਦਾ, ਧਿਆਨ ਨਾਲ ਸੁਣਿਓ। ਜਦੋਂ ਆਪਾਂ ਆਪਣੀ ਜ਼ਿੰਦਗੀ 'ਚ ਨਾ, ਗ੍ਰਸਤੀ ਘਰਾਂ 'ਚ ਜਿਉਂ-ਜਿਉਂ ਮਨੁੱਖ ਵੱਡਾ ਹੁੰਦਾ ਜਾਂਦਾ, ਅਕਸਰ ਘਰ 'ਚ ਸਬਜ਼ੀ ਬਣਾਉਣ ਲੱਗਿਆ ਨਾ, ਅਸੀਂ ਬੱਚਿਆਂ ਨੂੰ ਕਈ ਵਾਰੀ ਪੁੱਛਦੇ ਹਾਂ ਵੀ ਅੱਜ ਸਾਡੇ ਬੱਚਿਆਂ ਦਾ ਕੀ ਖਾਣ ਨੂੰ ਜੀ ਕਰਦਾ। ਆਪਾਂ ਆਮ ਕਰਕੇ ਕਈ ਵਾਰੀ ਬੱਚਿਆਂ ਨੂੰ ਪੁੱਛਦੇ ਹਾਂ। ਅੱਛਾ, ਮਾਂ ਦਾ ਭਾਵੇਂ ਦਿਲ ਕੁਝ ਹੋਰ ਕਰਦਾ ਹੋਵੇ, ਬੱਚਿਆਂ ਨੂੰ ਪੁੱਛਦੇ, ਬੱਚੇ ਕਹਿੰਦੇ ਅੱਜ ਸਾਡਾ ਜਿਹੜਾ ਹੈ ਦਾਲ ਖਾਣ ਨੂੰ ਜੀ ਕਰਦਾ, ਅੱਜ ਸਾਨੂੰ ਗਾਜਰਾਂ ਦੀ ਸਬਜ਼ੀ ਖਾਣ ਨੂੰ ਜੀ ਕਰਦਾ। ਕਦੀ ਕਦੀ ਨਾ ਦਿਲ ਕਰਦਾ, ਆਪਣੀ ਮਾਂ ਨੂੰ ਪੁੱਛਿਆ ਕਰੋ, ਅੱਜ ਮਾਂ ਤੇਰੇ ਪਸੰਦ ਦੀ ਸਬਜ਼ੀ ਅਸੀਂ ਸਾਰੇ ਖਾਵਾਂਗੇ, ਅੱਜ ਬਾਪੂ ਜੋ ਤੁਸੀਂ ਕਹੋਗੇ ਨਾ ਤੁਹਾਡੇ ਪਸੰਦ ਦਾ ਅਸੀਂ ਪ੍ਰਸ਼ਾਦਾ ਘਰ ਛਕਾਂਗੇ। ਕਦੀ ਕਦੀ ਮਾਂ ਨੂੰ, ਕਿਉਂਕਿ ਮਾਂ ਜਦੋਂ ਮਾਂ ਆਪਣੇ ਬੱਚੇ ਪਾਲਦੀ ਸੀ, ਉਦੋਂ ਆਪਣੇ ਬੱਚਿਆਂ ਦਾ ਪਸੰਦ ਦਾ ਬੱਚਿਆਂ ਨੂੰ ਬਣਾ ਬਣਾ ਕੇ ਦਿੰਦੀ ਰਹੀ। ਅੱਜ ਜਦੋਂ ਬੱਚੇ ਵੱਡੇ ਹੋ ਗਏ, ਵਿਆਹੇ ਗਏ, ਉਹ ਅੱਗੇ ਆਪਣੇ ਬੱਚਿਆਂ ਦੇ ਪਸੰਦ ਦੇ ਖਾਣੇ ਬਣਾਉਂਦੇ ਆ। ਮਾਂ ਨੂੰ ਨਹੀਂ ਕੋਈ ਪੁੱਛਦਾ, ਬਾਪੂ ਨੂੰ ਨਹੀਂ ਘਰ 'ਚ ਕੋਈ ਪੁੱਛਦਾ। ਪਝੱਤਰ ਪਰਸੈਂਟ ਤੋਂ ਵੱਧ, ਇਹ ਸਰਵੇ ਰਿਪੋਰਟ ਦੱਸਦੀ ਹੈ, ਪਝੱਤਰ ਪਰਸੈਂਟ ਤੋਂ ਵੱਧ ਬਿਰਧ ਆਸ਼ਰਮਾਂ ਦੇ ਵਿੱਚ ਪਤਾ ਕੌਣ ਬਜ਼ੁਰਗ ਬੈਠੇ ਨੇ? ਜਿਨ੍ਹਾਂ ਦੇ ਦੋ ਦੋ ਇੱਕ ਇੱਕ ਬੱਚੇ ਨੇ, ਤੇ ਬੱਚੇ ਵੀ ਚੰਗੇ, ਚਾਰ ਪੈਸੇ ਵੀ ਉਹਨਾਂ ਦੇ ਕੋਲ ਹੈਗੇ ਨੇ। ਆਹ ਪ੍ਰਭ ਆਸਰਾ ਟਰਸਟ ਮੋਹਾਲੀ ਲਾਗੇ ਅਸੀਂ ਦੋ ਕੁ ਹਫ਼ਤੇ ਉੱਥੇ ਪਹਿਲਾਂ ਗਏ। ਤੁਸੀਂ ਹੈਰਾਨ ਹੋਗੇ, ਸਰਦਾਰ ਸ਼ਮਸ਼ੇਰ ਸਿੰਘ ਨੇ ਜਿਹੜੀ ਘਟਨਾ ਸੁਣਾਈ ਨਾ, ਉਹ ਇੱਕ ਵਾਰੀ ਹਿਲਾ ਕੇ ਰੱਖ ਦੇਣ ਵਾਲੀ ਸੀ। ਉਹ ਕਹਿੰਦੇ ਸਾਡੇ ਕੋਲ ਇੱਕ ਅਫਸਰ ਆਇਆ, ਉਹ ਕਹਿੰਦਾ ਸਰਦਾਰ ਸ਼ਮਸ਼ੇਰ ਸਿੰਘ ਜੀ, ਸਾਡਾ ਇੱਕ ਬਜ਼ੁਰਗ ਤੁਹਾਡੇ ਕੋਲ ਛੱਡ ਕੇ ਜਾਣਾ, ਤੁਸੀਂ ਆਪਣੇ ਕੋਲ ਰੱਖ ਲਓ। ਕਹਿੰਦੇ ਮੈਂ ਸਹਿਜ ਸੁਭਾਅ ਪੁੱਛਿਆ ਵੀ ਉਹ ਬਜ਼ੁਰਗ ਕੌਣ ਨੇ? ਤੇ ਉਹ ਅਫਸਰ ਗਾੜੀਓਂ ਕਹਿੰਦਾ ਜੀ ਮੇਰਾ ਪਿਤਾ ਹੈ।
ਕਹਿੰਦਾ ਕਮਾਲ ਦੀ ਗੱਲ ਹੈ, ਤੁਹਾਡਾ ਪਿਤਾ, ਤੁਸੀਂ ਇੱਥੇ ਕਿਉਂ ਛੱਡ ਕੇ ਜਾਣਾ ਉਹਨਾਂ ਨੂੰ ਸਾਡੇ ਕੋਲ? ਇੱਥੇ ਤੇ ਉਹ ਆਉਣ ਜਿਨ੍ਹਾਂ ਦਾ ਕੋਈ ਧੀ ਪੁੱਤ ਹੈ ਨਹੀਂ। ਉਹ ਅੱਗਿਓਂ ਹੱਸ ਕੇ ਪਤਾ ਕੀ ਆਂਦਾ, ਬਾਪ ਆਪਣੇ ਪਿਓ ਬਾਰੇ ਕੀ ਕਹਿੰਦਾ? ਉਹ ਪੁੱਤਰ ਆਂਦਾ ਜੀ ਸਾਡਾ ਬਾਪ ਨਾ ਚਾਹ ਬੇਟੈਮੀ ਮੰਗ ਲੈਂਦਾ, ਕਈ ਵਾਰੀ ਖਾਣਾ ਬੇਟੈਮਾ ਮੰਗ ਲੈਂਦਾ, ਸਾਡੇ ਬੱਚੇ ਡਿਸਟਰਬ ਹੁੰਦੇ ਨੇ, ਬਜ਼ੁਰਗਾਂ ਕਰਕੇ ਸਾਡੀ ਜ਼ਿੰਦਗੀ ਡਿਸਟਰਬ ਹੁੰਦੀ ਹੈ। ਸਰਦਾਰ ਸ਼ਮਸ਼ੇਰ ਸਿੰਘ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਜਦੋਂ ਤੁਸੀਂ ਛੋਟੇ ਹੋਗੇ ਕਦੀ ਤੁਹਾਡੀ ਮਾਂ ਦਾ ਸੌਣ ਨੂੰ ਜੀ ਕਰਦਾ ਹੋਣਾ, ਦਿਨੇ ਆਰਾਮ ਕਰਨ ਨੂੰ, ਤੁਸੀਂ ਮੰਗਦੇ ਹੋਗੇ ਉੱਠ ਕੇ ਤੁਹਾਨੂੰ ਕੁਝ ਨਾ ਕੁਝ ਬਣਾ ਕੇ ਦੇ। ਭੈਣੋ ਇੱਦਾਂ ਹੁੰਦਾ ਨਾ, ਕਈ ਵਾਰੀ ਤੁਸੀਂ ਆਰਾਮ ਕਰਨ ਨੂੰ ਫਿਰਦੀਆਂ ਜੇ ਤੁਹਾਡਾ ਬੱਚਾ ਕਹਿੰਦਾ ਮਾਂ ਮੈਨੂੰ ਬਣਾ ਕੇ ਦੇ, ਮਾਂ ਕਹਿੰਦੀ ਕੋਈ ਗੱਲ ਨਹੀਂ ਆਰਾਮ ਮੈਂ ਬਾਅਦ ਵਿੱਚ ਕਰ ਲਵਾਂਗੀ, ਪਹਿਲਾਂ ਪੁੱਤ ਨੂੰ ਕੁਝ ਨਾ ਕੁਝ ਬਣਾ ਕੇ ਦੇਵਾਂ। ਕਈ ਵਾਰੀ ਬਾਪ ਦਾ ਜੁੱਤੀ ਲੈਣ ਨੂੰ ਜੀ ਕਰਦਾ ਵਧੀਆ ਨਵੀਂ, ਉਧਰੋਂ ਬੱਚਾ ਕਹਿੰਦਾ ਮੈਨੂੰ ਵਧੀਆ ਲੈ ਕੇ ਦੇ, ਬਾਪ ਆਪਣੇ ਪੈਸੇ ਪੁੱਤਰ ਤੇ ਲਾ ਦਿੰਦਾ ਹੈ। ਪਰ ਜਿੱਦਣ ਵੱਡੇ ਹੁੰਦੇ ਨੇ ਉਦਣ ਕੀ ਆਂਦੇ ਜੀ, ਸਾਡੇ ਮਾਂ ਬਾਪ ਕਰਕੇ ਸਾਡੀ ਜ਼ਿੰਦਗੀ ਡਿਸਟਰਬ ਹੁੰਦੀ ਹੈ, ਸਾਡੇ ਕਰਕੇ ਸਾਡੇ ਤੇ। ਸਰਦਾਰ ਸ਼ਮਸ਼ੇਰ ਸਿੰਘ ਨੇ ਗੱਲ ਕਹੀ, ਕਹਿੰਦੇ ਵੀਰ ਜੀ ਤੁਸੀਂ ਅਫਸਰ ਹੋ, ਤੁਸੀਂ ਪੜ੍ਹੇ ਲਿਖੇ ਹੋ, ਤੇ ਇਹ ਗੱਲ ਪੱਕੀ ਹੈ ਤੁਹਾਨੂੰ ਅਫਸਰ ਬਣਾਉਣ ਵਿੱਚ ਤੁਹਾਡੇ ਮਾਂ ਬਾਪ ਦਾ ਵੀ ਰੋਲ ਹੋਏਗਾ, ਉਹਨਾਂ ਵੀ ਮਿਹਨਤ ਕੀਤੀ ਹੋਏਗੀ ਇਸ ਦਿਨ ਲਈ ਕਿ ਤੁਸੀਂ ਆਪ ਜਾ ਕੇ ਬਿਰਧ ਆਸ਼ਰਮਾਂ ਦੇ ਵਿੱਚ ਕਹਿੰਦੇ ਫਿਰੋ ਵੀ ਇਹਨਾਂ ਨੂੰ ਆਪਣੇ ਕੋਲ ਰੱਖ ਲਓ। ਮਾਫ ਕਰਨਾ, ਗੁੱਸਾ ਨਾ ਮਨਾਇਓ, ਅੱਜ ਹਾਲਾਤ ਇੰਨੇ ਬੱਤਰ ਬਣੇ ਪਏ ਨੇ। ਜਿਸ ਗੁਰੂ ਨੇ ਸਾਨੂੰ ਇਹ ਸਿੱਖਿਆ ਦਿੱਤੀ ਸੀ ਕਿ ਆਪਣੇ ਬਾਪ ਅੱਗੇ ਉੱਚਾ ਨਾ ਬੋਲੀ, ਅੱਜ ਬਜ਼ੁਰਗ ਰੋਲਦੇ ਪਏ ਨੇ। ਮੈਂ ਰਾਤ ਸਾਡਾ ਦੀਵਾਨ ਸੀ ਲੁਧਿਆਣੇ ਲਾਗੇ ਇੱਕ ਪਿੰਡ ਵਿੱਚ, ਮੈਂ katha ਤੋਂ ਜਦੋਂ ਉੱਠਿਆ ਨਾ ਤੇ ਇੱਕ ਬਜ਼ੁਰਗ ਆਣ ਕੇ ਰੋਣ ਲੱਗ ਪਿਆ ਮੇਰੇ ਕੋਲ। ਕਹਿੰਦਾ ਪੁੱਤਰ ਐਸੇ ਪੰਡਾਲ ਵਿੱਚ ਮੇਰਾ ਬੇਟਾ ਬੈਠਾ, ਮੈਨੂੰ ਰੋਟੀ ਨਹੀਂ ਦਿੰਦਾ ਉਹ, ਮੈਂ ਰੋਟੀ ਕਦੀ ਕਿਤਿਓਂ ਬਹਿ ਕੇ ਖਾਣਾ, ਕਦੀ ਗੁਰਦੁਆਰਿਓਂ ਖਾਣਾ, ਕਦੀ ਕਿਸੇ ਦੇ ਘਰੋਂ ਖਾਣਾ। ਮੈਂ ਕਿਹਾ ਬੇਟਾ ਕਿੱਥੇ ਹੈ? ਕਹਿੰਦਾ ਬੇਟਾ ਇਸੇ ਪੰਡਾਲ ਵਿੱਚ ਬੈਠਾ। ਅੱਜ ਅਸੀਂ ਫਿਰ ਰਾਤ ਦਾ ਦੀਵਾਨ ਸਾਡਾ ਉੱਥੇ ਹੈ। ਮੈਂ ਇਹਨੂੰ ਕਿਹਾ ਕੱਲ੍ਹ ਨੂੰ ਮੇਰਾ ਆਪਣਾ ਪੁੱਤਰ ਮੈਨੂੰ ਮਿਲਾਇਓ ਜ਼ਰੂਰ। ਮੈਂ ਕਿਹਾ ਕਿਉਂ ਜੀ ਨਸ਼ਾ ਕਰਦਾ? ਧਿਆਨ ਨਾਲ ਸੁਣਿਓ। ਮੈਂ ਕਿਹਾ ਜੀ ਕੋਈ ਨਸ਼ਾ ਕਰਦਾ? ਕਹਿੰਦਾ ਨਸ਼ਾ ਨਹੀਂ ਕਰਦਾ, ਅੰਮ੍ਰਿਤਧਾਰੀ ਹੈ, ਪਾਠ ਵੀ ਕਰਦਾ ਹੈ, ਬਾਣੀ ਵੀ ਪੜ੍ਹਦਾ ਹੈ, ਪਰ ਦੋਵੇਂ ਨੂੰਹ ਪੁੱਤ ਮੈਨੂੰ ਇੱਕ ਪ੍ਰਸ਼ਾਦਾ ਛਕਾਉਣ ਨੂੰ ਤਿਆਰ ਨਹੀਂ ਹੈਗੇ। ਹੁਣ ਅੰਦਾਜ਼ਾ ਤੁਸੀਂ ਲਾ ਕੇ ਵੇਖ ਲਓ, ਕੀ ਆਂਦੇ ਸਾਡੇ ਲੰਗਰ ਲਾਏ ਜੀ ਲੋਕਾਂ ਵਾਸਤੇ, ਕੀ ਆਂਦੇ ਆ ਸਾਡੇ ਟਾਹਲੀਆਂ ਨਾਲ ਬੰਨ ਬੰਨ ਕੇ ਰੱਸੇ, ਤੇ ਅਸੀਂ ਦੁਨੀਆ ਨੂੰ ਕਹੀਏ ਛਕੋ ਪ੍ਰਸ਼ਾਦਾ, ਜੇ ਘਰ ਮਾਂ ਤੇ ਬਾਪੂ ਭੁੱਖੇ ਨੇ, ਸਾਡੇ ਲੋਕਾਂ ਵਾਸਤੇ ਲੰਗਰ ਲਾਏ ਕੀ ਅਰਥ ਰਹਿ ਗਏ ਪਿਆਰਿਓ। ਸਾਡੇ ਗੁਰੂ ਨੇ ਸਾਨੂੰ ਪਹਿਲਾਂ ਇਹ ਸਮਝਾਇਆ ਸੀ। ਮੈਂ ਸਤਿਕਾਰਯੋਗ ਭਾਈ ਗੁਰਦਾਸ ਜੀ ਦੇ ਬਚਨ ਪੜ੍ਹ ਰਿਹਾ ਸੀ। ਭਾਈ ਗੁਰਦਾਸ ਜੀ ਕਹਿੰਦੇ ਮਾਂ ਪਿਓ ਪਰਹਰ ਸੁਣੇ ਵੇਦ ਭੇਦ ਨਾ ਜਾਣੈ katha ਕਹਾਣੀ ਕਹਿੰਦੇ ਮਾਂ-ਬਾਪ ਛੱਡ ਕੇ ਨਾ ਤੂੰ ਭਾਵੇਂ ਜਿੰਨੇ ਮਰਜ਼ੀ ਧਾਰਮਿਕ ਗ੍ਰੰਥ ਪੜ੍ਹੀ ਜਾ ਤੇ ਸੁਣੀ ਜਾ, ਤੇਰੇ ਵਾਸਤੇ ਇੱਕ ਕਹਾਣੀ ਤੋਂ ਵੱਧ ਕੇ ਕੁਝ ਵੀ ਨਹੀਂ। ਜੇ ਮਾਂ-ਬਾਪ ਤੇਰਾ ਰੁਲਦਾ ਪਿਆ, ਤੇਰੀਆਂ katha ਬਾਣੀ ਭਾਵੇਂ ਪਾਠ ਕਰ ਤੇ ਭਾਵੇਂ ਕੋਈ ਤੂੰ vichar ਕਰ, katha ਕਹਾਣੀ ਤੋਂ ਵੱਧ ਕੇ ਕੁਝ ਵੀ ਨਹੀਂ। ਮਾਂ ਪਿਓ ਪਰ ਹਰ ਸੁਣੇ ਵੇਦ, ਭੇਦ ਨਾ ਜਾਣੇ katha ਕਹਾਣੀ। ਮਾਂ ਪਿਓ ਪਰ ਹਰ ਕਰੇ ਤਪ। ਕਈ ਤਪ ਕਰਦੇ ਫਿਰਦੇ ਆ, ਕਹਿੰਦੇ ਮਾਂ ਬਾਪ ਛੱਡ ਦਿੱਤਾ, ਤੇਰਾ ਤਪ ਕਿਸ ਅਰਥ ਰਹਿ ਗਿਆ ਜੀ? ਤੇਰਾ ਤਪ ਤਾਂ ਤੇਰੀ ਮਾਂ ਨੇ ਕੀਤਾ। ਦਸੰਬਰ ਜਨਵਰੀ ਦਾ ਮਹੀਨਾ ਸੀ, ਤੂੰ ਪਿਸ਼ਾਬ ਕਰ ਦਿੰਦਾ ਸੀ, ਮਾਂ ਗਿੱਲੇ ਥਾਂ ਤੇ ਪੈਂਦੀ ਸੀ। ਆ ਤਾਂ ਹੁਣ ਡਾਈਪਰ ਆ ਗਿਆ, ਅਗਲੀ ਪੀੜ੍ਹੀ ਨੂੰ ਤਾਂ ਸੌਖਾ ਹੋ ਗਿਆ। ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਬਿਸਤਰੇ ਗਿੱਲੇ ਕਰ ਦਿੰਦੇ ਸੀ ਜਵਾਕ। ਮਾਂ ਵਿਚਾਰੀ ਉਦੋਂ ਬਿਸਤਰੇ ਵੀ ਇੰਨੇ ਵਧੀਆ ਨਹੀਂ ਸੀ ਹੁੰਦੇ, ਨਾ ਇੰਨੇ ਸਾਧਨ ਹੀ ਹੈਗੇ ਸੀ। ਵਿਚਾਰੀਆਂ ਗਿੱਲਿਆਂ ਥਾਵਾਂ ਤੇ ਪੈ ਕੇ ਬੱਚਿਆਂ ਨੂੰ ਸੁੱਕਿਆਂ ਥਾਵਾਂ ਤੇ ਪਾ ਕੇ ਪਾਲਦੀਆਂ ਰਹੀਆਂ। ਅਸੀਂ ਦੇਣ ਦੇ ਸਕਦੇ ਜੀ ਕਦੀ ਆਪਣੇ ਮਾਂ-ਬਾਪ ਦਾ? ਮਾਫ ਕਰਨਾ, ਅਗਲੇ ਬੱਚੇ ਪਾਲਣੇ ਸੌਖੇ ਆ ਮੇਰੀਓ ਭੈਣੋ, ਮੇਰੀ ਧੀ ਦੀ ਉਮਰ ਦੀਆਂ ਬੈਠੀਆਂ, ਜਿਹੜੀ ਅਗਲੀ ਪੀੜ੍ਹੀ ਹੈ ਨਾ, ਅਗਲੀ ਪੀੜ੍ਹੀ ਨੂੰ ਬੱਚੇ ਪਾਲਣੇ ਪੁਰਾਣੀ ਪੀੜ੍ਹੀ ਨਾਲੋਂ ਸੌਖੇ ਨੇ, ਕਿਉਂਕਿ ਸਾਧਨ ਬੜੇ ਨੇ। ਹਾਂ, ਹੁਣ ਤਾਂ ਡਾਈਪਰ ਆ ਗਏ। ਜਿਹੜੇ ਵੱਡੇ ਬਜ਼ੁਰਗ ਆ ਉਹਨਾਂ ਨੂੰ ਪੁੱਛ ਕੇ ਵੇਖੋ, ਪੋਤੜੇ ਸਨ, ਕਿੱਦਾਂ ਆਪਣੀਆਂ ਮਾਵਾਂ ਨੇ ਸਾਨੂੰ ਆਪਣੇ ਬੱਚਿਆਂ ਨੂੰ ਪਾਲਿਆ। ਉਦੋਂ ਘਰ ਕੱਚੇ ਸੀ, ਮੈਂ ਜਿਹੜੀ ਪਹਿਲਾਂ ਗੱਲ ਕਹੀ ਹੈ, ਉਦੋਂ ਘਰ ਕੱਚੇ ਸੀ, ਪੋਚਾ ਫੇਰ ਘੇਰਨਾ, ਮੀਂਹ ਪੈ ਜਾਣਾ, ਸਾਰਾ ਰੁੜ ਜਾਣਾ, ਫਿਰ ਕਹਿਣਾ ਕੋਈ ਗੱਲ ਨਹੀਂ ਸਬਰ ਹੈ, ਕਹਿਣਾ ਕੱਲ੍ਹ ਨੂੰ ਫੇਰ ਫੇਰ ਲਾਂਗੇ। ਅੱਜ ਮੀਂਹ ਪੈਂਦਾ, ਘਰਾਂ 'ਚ ਪੱਥਰ ਲੱਗੇ ਆ, ਘਰਾਂ 'ਚ ਟਾਈਲਾਂ ਲੱਗੀਆਂ, ਵਿਹੜਾ ਪੱਕਾ ਵਾ, ਪਰ ਅੱਜ ਸਹਿਜ ਹੈ ਨਹੀਂ, ਸਬਰ ਹੈ ਨਹੀਂ, ਸੰਤੋਖ ਹੈ ਨਹੀਂ, ਪਰਿਵਾਰਾਂ 'ਚੋਂ ਚੀਜ਼ਾਂ ਗਵਾਚ ਗਈਆਂ। ਕਿਉਂ? ਕਿਉਂਕਿ ਘਰਾਂ 'ਚ ਸਤਿਗੁਰ ਦੀ ਬਾਣੀ ਨਹੀਂ ਰਹਿਣ ਦਿੱਤੀ ਅਸੀਂ। ਇੱਕ ਮੈਂ ਬੇਨਤੀ ਕਰਾਂ, ਸਵੇਰੇ ਕਿਤੇ ਵਖਤ ਸਿਰ ਉੱਠਣ ਦੀ ਆਦਤ ਪਾਓ ਗੁਰੂ ਕੇ ਪਿਆਰਿਓ। ਸਾਡੇ ਗੁਰੂ ਨੇ ਜਿਹੜੀ ਗੱਲ ਕਹੀ ਸੀ ਨਾ, ਸਵੇਰੇ ਵਖਤ ਸਿਰ ਉੱਠਣਾ, ਅੰਮ੍ਰਿਤ ਵੇਲੇ ਉੱਠਣਾ, ਇਹ ਗੱਲ ਸੱਚ ਹੈ। ਜਦੋਂ ਬੰਦਾ ਸਵੇਰੇ ਟਾਈਮ ਨਾਲ ਉੱਠਦਾ ਹੈ ਨਾ, ਅੱਧੀਆਂ ਬਿਮਾਰੀਆਂ ਤਾਂ ਸਵੇਰੇ ਤੜਕੇ ਉੱਠਣ ਨਾਲ ਹੀ ਬੰਦੇ ਦੀ ਜ਼ਿੰਦਗੀ ਚੋਂ ਦੂਰ ਹੋ ਜਾਂਦੀਆਂ ਨੇ। ਜਿਹੜੇ ਸਵੇਰੇ ਵਖਤ ਸਿਰ ਉੱਠਦੇ ਆ ਨਾ, ਇਹ ਸਾਡੇ ਗੁਰੂ ਨੇ ਐਵੇਂ ਨਹੀਂ ਸੀ ਆਖਿਆ। ਤੁਸੀਂ ਤਜਰਬਾ ਕਰਕੇ ਵੇਖੋ, ਅੱਜ ਬਹੁਤੀਆਂ ਬਿਮਾਰੀਆਂ ਬੰਦੇ ਨੂੰ ਰਾਤ ਲੇਟ ਸੌਣ ਨਾਲ ਤੇ ਸਵੇਰੇ ਲੇਟ ਉੱਠਣ ਨਾਲ। ਜਦੋਂ ਤੁਹਾਡਾ ਹਾਜ਼ਮਾ ਹੀ ਸਹੀ ਨਹੀਂ ਰਹਿਣਾ, ਤੁਹਾਡੇ ਅੰਦਰ ਬਦਹਜ਼ਮੀ ਰਹਿਣੀ ਹੈ, ਤੁਹਾਡਾ ਲੀਵਰ ਸਹੀ ਨਹੀਂ ਰਹਿਣਾ। ਜਦੋਂ ਪੁਰਾਣੇ ਲੋਕ ਵਿਅਕਤੀ ਟਾਈਮ ਨਾਲ ਰਾਤ ਨੂੰ, ਚਲੋ ਜਿਹੜੇ ਬੰਦੇ ਨੇ ਕੋਈ ਜੌਬ ਇੱਦਾਂ ਦੀ ਕਰਨੀ ਹੈ, ਮਜਬੂਰੀ ਹੋ ਸਕਦੀ ਹੈ ਵੀ ਉਹ ਬੰਦਾ ਰਾਤ ਨੂੰ ਲੇਟ ਘਰ ਆਉਂਦਾ, ਉਹਦੀ ਮਜਬੂਰੀ ਹੈ। ਪਰ ਜਿਹੜਾ ਕਰਦਾ ਵੀ ਕੁਝ ਨਹੀਂ, ਜਿਹੜਾ ਟਾਈਮ ਨਾਲ ਆਪਣੇ ਘਰ ਸੌਂ ਸਕਦਾ ਹੈ, ਉਹਨੂੰ ਰਾਤ ਨੂੰ ਮੋਬਾਈਲ ਸੌਣ ਨਹੀਂ ਦਿੰਦਾ, ਉਹਦੇ 'ਚ ਕੁਝ ਨਾ ਕੁਝ ਵੇਖੀ ਜਾਂਦਾ, ਰਾਤ ਨੂੰ ਲੇਟ ਸੌਣਾ, ਸਵੇਰੇ ਲੇਟ ਉੱਠਣਾ, ਫਿਰ ਸਵੇਰੇ ਡਾਕਟਰਾਂ ਕੋਲ ਤੁਰੇ ਫਿਰਨਾ, ਜੀ ਮੇਰਾ ਬੀ ਪੀ ਵੱਧਦਾ ਹੈ ਜੀ, ਮੇਰਾ ਜਿਹੜਾ ਹੈ ਬੀ ਪੀ ਕੰਟਰੋਲ 'ਚ ਨਹੀਂ ਰਹਿੰਦਾ ਜੀ। ਅੱਜ ਨੌਜਵਾਨਾਂ ਦੇ ਬੀ ਪੀ, ਮੈਂ ਕਹਿੰਦਾ ਮਾਤਾ ਕਪੂਰ ਕੌਰ ਦੀ ਇਸ ਜੀਵਨ ਸ਼ੈਲੀ ਤੋਂ ਮੇਰੀਓ ਭੈਣੋ ਆਪਾਂ ਕੁਝ ਸਿੱਖ ਲਈਏ ਕਿ ਪੁੱਛੋ ਕਿ ਮਾਤਾ ਜੀ ਜੇ ਇੱਕ ਸੌ ਛੇ ਸਾਲ ਉਮਰ ਭੋਗ ਕੇ ਗਏ ਨੇ, ਇਹਦਾ ਮਤਲਬ ਕੀ ਸੀ ਉਹਨਾਂ ਦੀ ਸਿਹਤ ਦਾ ਰਾਜ? ਕਿ ਉਹ ਸਵੇਰੇ ਟਾਈਮ ਨਾਲ ਉੱਠਦੇ ਸੀ, ਤੰਦਰੁਸਤੀ, ਆ ਜਿਹੜੀਆਂ ਆਹ ਬਾਹਰਲੀਆਂ ਦਵਾਈਆਂ ਨੇ ਇਹਨਾਂ ਤੋਂ ਪਰਹੇਜ਼ ਕਰਦੇ ਸੀ। ਅੱਜ ਬੰਦਾ ਮਾੜੀ ਜਿਹੀ ਪ੍ਰੋਬਲਮ ਆਵੇ ਤੇ ਗੋਲੀਆਂ ਲੱਭਦਾ ਫਿਰਦਾ। ਇੱਕ ਡਾਕਟਰ ਕੋਲ ਦਵਾਈ ਖਾ ਰਿਹਾ ਹੁੰਦਾ ਤੇ ਦੂਜਾ ਦਸ ਪਾ ਦਿੰਦਾ ਉਹਨੂੰ, ਕਹਿੰਦਾ ਨਹੀਂ ਉੱਤੇ ਚੱਲ। ਉਹ ਪਹਿਲੀ ਦਾ ਵੀ ਝੋਲਾ ਭਰੀ ਫਿਰਦਾ, ਤੀਜੇ ਡਾਕਟਰ ਕੋਲ ਫੇਰ ਚਲਾ ਜਾਂਦਾ। ਉਹ ਭਾਈ ਗੁਰਦਾਸ ਜੀ ਨੇ ਕਿਹਾ ਵੀ ਮਾਨਸ ਰੋਗੀ ਹੋਏ ਕੇ ਫਿਰਦਾ ਬਾਹਲੇ ਵੈਦ ਪਛੰਦਾ। ਜਦੋਂ ਬੰਦਾ ਰੋਗੀ ਜ਼ਿਆਦਾ ਹੋ ਜਾਏ ਨਾ, ਉਹ ਫਿਰ ਡਾਕਟਰ ਬਦਲਦਾ ਫਿਰਦਾ। ਅੱਜ ਧਰਮ ਦੀ ਦੁਨੀਆ ਵਿੱਚ ਵੀ ਸਾਡੇ ਨਾਲ ਇੰਝ ਹੀ ਹੋਇਆ। ਜਿੰਨੇ ਅਸੀਂ ਮਾਨਸਿਕ ਤੌਰ ਤੇ ਰੋਗੀ ਹੋਏ ਹਾਂ, ਅਸੀਂ ਦੇਹਧਾਰੀ ਗੁਰੂ ਵੀ ਬਦਲਦੇ ਫਿਰਦੇ ਹਾਂ। ਅਸੀਂ ਗੁਰੂ ਇੱਕ ਨਹੀਂ ਰਹਿਣ ਦਿੱਤਾ। ਸਾਡਾ ਗੁਰੂ ਇੱਕ ਸੀ, ਅਸੀਂ ਇੱਕ ਗੁਰੂ ਕੋਲ ਆਉਣਾ ਸੀ, ਇੱਕ ਗੁਰੂ ਦੀ ਬਾਣੀ ਪੜ੍ਹਨੀ ਤੇ ਵਿਚਾਰਨੀ ਸੀ। ਅੱਜ ਥਾਂ ਥਾਂ ਤੇ ਪਖੰਡ ਫੈਲਿਆ ਪਿਆ, ਗੁਰੂ ਦੀ ਹਜ਼ੂਰੀ 'ਚ ਗੱਦੀਆਂ ਲੱਗ ਰਹੀਆਂ, ਗਦੇਲੇ ਲੱਗ ਰਹੇ ਨੇ, ਆਪਣੇ ਪੈਰਾਂ ਤੇ ਮੱਥੇ ਟਿਕਾਏ ਜਾ ਰਹੇ ਨੇ। ਅਸੀਂ ਮਾਨਸਿਕ ਤੌਰ ਤੇ, ਅਸੀਂ ਸਾਡਾ ਸਿਆਸੀ ਤੌਰ ਤੇ ਵੀ ਸਾਡਾ ਗ੍ਰਾਫ ਥੱਲੇ ਗਿਆ। ਅਸੀਂ ਮਾਨਸਿਕ ਤੌਰ ਤੇ, ਧਾਰਮਿਕ ਤੌਰ ਤੇ, ਆ ਹੁਣੇ ਅਸੀਂ ਲੁਧਿਆਣਿਓਂ ਆ ਰਹੇ ਸੀ, ਮੈਂ ਵੀਰਾਂ ਨੂੰ ਦੱਸ ਰਿਹਾ ਸੀ, ਮੈਨੂੰ ਇੱਕ canada ਤੋਂ ਰਸਤੇ 'ਚੋਂ ਫੋਨ ਆ ਗਿਆ, ਮੋਗੇ ਲਾਗੇ ਸੀ ਮੇਰੇ ਖਿਆਲ 'ਚ ਉਦੋਂ ਸੀ। ਮੈਨੂੰ ਉਹ ਨੌਜਵਾਨ ਵੀਰ ਕਹਿੰਦਾ ਜੀ ਮੇਰੀ ਪਤਨੀ ਬਿਮਾਰ ਹੈ ਤੇ ਮੈਂ ਰੋਜ਼ ਪਾਠ ਕਰਦਾ, ਤੇ ਮੈਨੂੰ ਇੱਥੇ ਇੱਕ ਵਿਅਕਤੀ ਮਿਲ ਪਿਆ, ਉਹ ਕਹਿੰਦਾ ਤੂੰ ਮੂਲ ਮੰਤਰ ਦਾ ਪਾਠ ਕਰਦਾ ਤੇ ਲਿਆ ਕਿਹੜੇ ਮਹਾਂਪੁਰਖਾਂ ਕੋਲੋਂ ਹੈ? ਕਹਿੰਦਾ ਮੈਂ ਇਹਨੂੰ ਪੁੱਛਿਆ ਵੀ ਮੂਲ ਮੰਤਰ ਦਾ ਪਾਠ ਮਹਾਂਪੁਰਖਾਂ ਕੋਲੋਂ ਲੈਣਾ ਪੈਂਦਾ? ਕਹਿੰਦਾ ਹਾਂਜੀ, ਬਾਬਾ ਜੀ ਦੱਸਦੇ ਆ ਉਹਦੀ ਵਿਧੀ, ਫੇਰ ਪਾਠ ਕਰਨਾ, ਫੇਰ ਉਹਦਾ ਅਸਰ ਹੁੰਦਾ ਵਾ। ਉਹ ਮੈਂ ਕਿਹਾ ਮੇਰੇ ਭਰਾਵੋ, ਇਹ ਪਾਠ ਮੇਰੇ ਗੁਰੂ ਦਾ ਵਾ ਤੇ ਗੁਰੂ ਤੇ ਆਪਣੇ ਵਿੱਚ ਕੋਈ ਵਿਚੋਲਾ ਨਾ ਲਿਆਓ, ਨਾ ਰਾਗੀ ਨੂੰ, ਨਾ ਪ੍ਰਚਾਰਕ ਨੂੰ ਤੇ ਨਾ ਕਿਸੇ ਮਹਾਂਪੁਰਖ ਨੂੰ। ਸਾਡੇ ਵਾਸਤੇ ਸਭ ਤੋਂ ਉੱਤਮ ਮਹਾਂਪੁਰਖ ਹੈ ਮੇਰਾ ਗੁਰੂ। ਇਹ ਬਾਣੀ ਮਹਾਂਪੁਰਖ ਕੀ, ਸਾਡਾ ਮਹਾਂਪੁਰਖ ਧੰਨ ਗੁਰੂ ਗ੍ਰੰਥ ਸਾਹਿਬ ਹੈ ਤੇ ਸਿੱਖ ਨੇ ਸਦਾ ਆਪਣੇ ਗੁਰੂ ਨਾਲ ਜੁੜਨਾ ਹੈ, ਐਵੇਂ ਵਿੱਚ ਵਿਚੋਲੇ ਪਾਉਂਦੇ ਨਹੀਂ ਫਿਰਨਾ। ਅੱਜ ਗੁੰਮਰਾਹ ਕੀਤਾ ਜਾ ਰਿਹਾ। ਅੱਜ ਸਾਡੇ ਹਾਲਾਤ ਕਿੱਦਾਂ ਦੇ? ਉਹ ਨੌਜਵਾਨ ਵਿਚਾਰਾ ਡਰਿਆ ਪਿਆ, ਆਂਦਾ ਜੀ ਮੈਂ ਤਾਂ ਪਤਾ ਨਹੀਂ ਕਿੰਨਿਆਂ ਨੂੰ ਫੋਨ ਕੀਤਾ, ਉਹਨਾਂ ਮੈਨੂੰ ਨਵੇਂ ਤੋਂ ਨਵੀਂ ਉਲਝਣ 'ਚ ਪਾਇਆ। ਮੈਂ ਕਿਹਾ ਮੇਰੇ ਭਰਾ ਰਾਤ ਨੂੰ ਸੌਂ ਜਾ, ਹੁਣ canada ਰਾਤ ਪੈਣ ਵਾਲੀ ਸੀ। ਮੈਂ ਕਿਹਾ ਸੌਂ ਜਾ, ਸਵੇਰੇ ਉੱਠ ਕੇ ਆਪਣੇ ਸਤਿਗੁਰ ਦੀ ਬਾਣੀ ਪੜ੍ਹੀਂ। ਗੁਰੂ ਦੀ ਬਾਣੀ ਲੋਕਾਂ ਦਾ ਵਹਿਮ ਦੂਰ ਕਰਦੀ ਹੈ, ਗੁਰੂ ਦੀ ਬਾਣੀ ਸਾਡਾ ਭਾਰ ਲਾਹੁੰਦੀ ਹੈ। ਅੰਦਾਜ਼ਾ ਲਾ ਕੇ ਵੇਖੋ, ਇਹਨਾਂ ਲੋਕਾਂ ਨੇ ਗੁਰੂ ਦੀ ਬਾਣੀ ਨੂੰ ਭਾਰ ਬਣਾ ਕੇ ਸਾਡੇ ਉੱਤੇ ਲੱਦ ਦਿੱਤਾ। ਮੈਂ ਕਿਹਾ ਅੰਦਾਜ਼ਾ ਲਾਓ, ਜਿਹੜੇ ਸਾਨੂੰ ਇਦਾਂ ਦਾ ਵਹਿਮ ਪਾਉਂਦੇ ਆ ਵੀ ਪਾਠ ਵੀ ਕਿਸੇ ਕੋਲੋਂ ਲੈਣਾ, ਕਿਉਂ ਲੈਣਾ ਵੀ ਕਿਸੇ ਕੋਲੋਂ? ਸਿੱਖ ਨੇ ਆਪਣੇ ਘਰ 'ਚ ਰੋਜ਼ ਬਾਣੀ ਪੜ੍ਹਨੀ ਹੈ। ਕਦੀ ਤੁਸੀਂ ਸ- ਪੁਰਾਣਾ ਸਮਾਂ ਵੇਖਿਆ ਹੋਣਾ, ਨਿਹੰਗ ਸਿੰਘਾਂ ਦੇ ਸੱਜੇ ਬੰਨਿਓ ਖੱਬੇ ਬੰਨੇ ਸ੍ਰੀ ਸਾਹਿਬ ਕਿਰਪਾਨ ਹੁੰਦੀ ਸੀ ਤੇ ਖੱਬੇ ਬੰਨਿਓ ਸੱਜੇ ਬੰਨੇ ਇੱਕ ਥੈਲਾ ਹੁੰਦਾ ਸੀ, ਉਹ 'ਚ ਬਾਣੀ ਦੀ ਪੋਥੀ ਹੁੰਦੀ ਸੀ। ਉਹ ਆਮ ਪਾਠ ਕਰਦੇ, ਜਿੱਥੇ ਟਾਈਮ ਲੱਗਣਾ, ਜਿੱਥੇ ਸਮਾਂ ਲੱਗਦਾ ਸੀ, ਸਫਰੀ ਬੀੜਾਂ, ਸਫਰੀ ਸਰੂਪ ਮਹਾਰਾਜ ਦੇ ਕਈਆਂ ਨੇ ਵੇਖੇ ਹੋਣੇ ਨੇ, ਜਿੱਥੇ ਸਮਾਂ ਲੱਗਦਾ ਸੀ ਉਹ ਬਾਣੀ ਪੜ੍ਹਦੇ ਸੀ। ਪੁਰਾਣਾ ਸਿੱਖ ਬਾਣੀ ਨਾਲ ਜੁੜਿਆ ਸੀ। ਅੱਜ ਬਾਣੀ ਸਾਡੇ ਘਰਾਂ ਚੋਂ ਦੂਰ ਹੋ ਗਈ ਹੌਲੀ ਹੌਲੀ। ਸਹਿਜ ਪਾਠ ਸਾਡੇ ਘਰਾਂ ਚੋਂ ਗਵਾਚ ਗਿਆ। ਕਦੀ ਮਾਂ ਸਵੇਰੇ ਉੱਠ ਕੇ ਟਾਈਮ ਨਾਲ ਬਾਣੀ ਪੜ੍ਹਨੀ। ਅੱਜ ਆਪਣੇ ਘਰਾਂ ਚੋਂ ਇੱਥੋਂ ਸ਼ੁਰੂਆਤ ਕਰ ਲਓ। ਜਿਨ੍ਹਾਂ ਘਰਾਂ ਦੇ ਵਿੱਚ ਬਾਣੀ ਨਹੀਂ ਪੜ੍ਹੀ ਜਾਂਦੀ, ਸ਼ਾਮਾਂ ਨੂੰ ਸੋਦਾ ਰਹਿਰਾਸ ਤੋਂ ਸ਼ੁਰੂਆਤ ਕਰ ਲਓ। ਸ਼ਾਮਾਂ ਨੂੰ ਬੱਚਿਆਂ 'ਚ ਬੈਠ ਕੇ ਸੋਦਾ ਰਹਿਰਾਸ ਦਾ ਪਾਠ ਕਰੋ, ਬੱਚਿਆਂ ਨੂੰ ਜਪਜੀ ਸਾਹਿਬ ਦਾ ਪਾਠ ਸਿਖਾਓ, ਆਪਣੇ ਬੱਚਿਆਂ ਨੂੰ ਗੁਰੂ ਦੇ ਚਰਨੀ ਲਾਓ। ਇਹ ਦੱਸੋ ਕਿ ਪੁੱਤਰ, ਸਾਡਾ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਆਗਿਆ ਭਈ ਅਕਾਲ ਕੀ, ਸਾਰੇ ਪੜੋ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਣੇ ਗੁਰੂ ਦੀ ਬਾਣੀ ਪੜੋ, ਸਮਝੋ, ਵਿਚਾਰੋ। ਤੇ ਜਿਉਂਦੇ ਜੀ ਜਿਹੜੀ ਮੈਂ ਗੱਲ ਕਹਿਣਾ, ਜਦੋਂ ਤੁਸੀਂ ਬਾਜ਼ਾਰ ਜਾਂਦੇ ਹੋ ਨਾ ਮੇਰੀ ਉਹ ਭੈਣੋ ਕੱਪੜਾ ਲੈਣ ਵਾਸਤੇ, ਉਦੋਂ ਸਭ ਤੋਂ ਪਹਿਲਾਂ ਕੱਪੜਾ ਆਪਣੀ ਘਰ ਬੈਠੀ ਜਿਹੜੀ ਸੱਸ ਹੈ ਨਾ, ਮਾਂ, ਉਹਦੇ ਵਾਸਤੇ ਖਰੀਦੋ। ਜਦੋਂ ਕੱਪੜਾ ਖਰੀਦਣ ਜਾਓ, ਉਦੋਂ ਵੇਖੋ ਘਰ 'ਚ ਬਾਪੂ ਹੈ ਉਹਦਾ।